ਲੈ ਵੀ ਸੱਜਣੋ, ਇੱਕ ਝੋਟੀ ਬਹੁਤ ਕਮਾਲ ਦੀ ਇੱਕ ਘਰੇਲੂ ਸੱਜਣ ਦੇ ਘਰੋਂ ਦਿਖਾਉਣ ਲੱਗਿਆ। ਪਿੰਡ ਖੜਿਆ ਖੁਰਾਣਾ, ਤਹਿਸੀਲ ਤੇ ਜ਼ਿਲ੍ਹਾ ਸੰਗਰੂਰ ਆ। ਜੇ ਗੱਲ ਕਰ ਲਈ ਨਾ ਸੰਗਰੂਰ ਤੋਂ ਜਦੋਂ ਬਾਈਪਾਸ ਜਾਂਦੇ ਆ ਪਟਿਆਲੇ ਵਾਲਾ, ਬਿਲਕੁਲ ਨੇੜ ਆ ਗਿਆ ਸੰਗਰੂਰ ਦੇ। ਬਹੁਤ ਕਮਾਲ ਦੀ ਝੋਟੀ ਹੈ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਤੇ ਜਿਹੜੇ ਪਸ਼ੂ ਬਾਈ ਕੋਲ ਰੱਖੇ ਹੋਏ ਆ ਬਹੁਤ ਕਮਾਲ ਦੇ ਪਸ਼ੂ ਨੇ, ਤੇ ਬਾਕੀ ਬਾਈ ਹੋਰਾਂ ਨਾਲ ਕਰਾ ਦਾਂਗੇ ਗੱਲਬਾਤ। ਆ ਜਾਓ ਬਾਈ, ਹੋਰ ਕੀ ਹਾਲ ਆ ਜੀ?
ਬਾਈ ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ।
ਹਾਂ ਬਾਈ ਵਧੀਆ ਜੀ।
ਆ ਨਾਮ ਤੇ ਨੰਬਰ ਬੋਲ ਦਿਓ ਜੀ।
ਬਾਈ ਨਾਮ ਮੇਰਾ ਗੁਰਤੇਜ ਸਿੰਘ ਖਰੌੜ, ਪਿੰਡ ਖੁਰਾਣਾ, ਮੋਬਾਈਲ ਨੰਬਰ ਨੜਿਨਵੇਂ ਇੱਕ ਤਰਤਾਲੀ ਸਤਵੰਜਾ ਨੌ ਸੌ ਪੱਚੀ, ਸਤਵੰਜਾ ਨੌ ਸੌ ਪੱਚੀ ਪੱਚੀ।
ਹਾਂਜੀ ਹਾਂਜੀ। ਨੜਿਨਵੇਂ ਇੱਕ ਤਰਤਾਲੀ ਸਤਵੰਜਾ ਨੌ ਸੌ ਪੱਚੀ। ਆ ਜਿਆਦੇ ਕਹਿ ਲਈਏ ਬਾਈ ਸ਼ੌਂਕ ਗਾਵਾਂ ਦਾ ਹਨਾ, ਉਧਰ ਘੁਮਾ ਦੇ ਗਰੀ ਕੈਮਰਾ।
ਹਾਂਜੀ ਹਾਂ, ਗਾਵਾਂ ਤੇ ਮੱਝਾਂ ਬਸ ਘਰੇਲੂ ਹੈਗਾ।
ਜਿਆਦੇ ਸ਼ੌਂਕ ਬਾਈ ਨੂੰ ਹੈਗਾ ਗਾਵਾਂ ਦਾ, ਪਰ ਇੱਕ ਗੱਲ ਆ ਵੀ ਦੁੱਧ ਪਾਉਣ ਦੇ ਕਹਿ ਲਈਏ ਸ਼ੌਕੀਨ ਜਾਂ ਜਾਨਵਰਾਂ ਨਾਲ ਪਿਆਰ ਕਹਿ ਲਈਏ ਨਾ।
ਹਾਂ ਹਾਂਜੀ, ਬਸ ਜਾਨਵਰਾਂ ਨਾਲ ਪਿਆਰ ਆ।
ਠੀਕ ਹੈ ਗੱਲ ਆ।
ਹਾਂਜੀ ਹਾਂ, ਨਾ ਵਾਹਿਗੁਰੂ ਦੇ ਉੱਤੇ ਬਾਹੂ ਸਾਰੀ।
ਉਦਾਂ ਤੋੜਾ ਕਿਸੇ ਚੀਜ਼ ਦਾ ਨਹੀਂ ਹਨਾ। ਠੀਕ ਹੈ ਗੱਲ। ਤੇ ਇੱਕ ਆਹੀ ਮੱਝ ਵੇਚਣੀ ਇਕੱਲੀ, ਵਪਾਰ ਵਾਲਾ ਕੰਮ ਤਾਂ ਨਹੀਂ ਕੋਈ?
ਹਾਂ ਝੋਟੇ ਨਾ ਜੀ ਨਾ, ਆਪਦੀ ਘਰ ਦੀ ਝੋਟੀ ਹੈ ਬਾਈ ਇਹ ਤਾਂ।
ਠੀਕ ਹੈ ਗੱਲ ਆ। ਗੈਰੀ ਮਾਰਦੀ ਕੈਮਰਾ। ਸੂਆ ਕਿਹੜਾ ਸੂੰਦੀ ਆ ਬਾਈ?
ਤੀਜਾ ਸੂਆ ਸੂ ਬਾਈ,
ਸੂਆ ਸੂੰਦੀ ਆ ਤੀਜਾ। ਤੇ ਇੱਥੋਂ ਨਾ ਗੈਰੀ ਦੇ ਆਰਡਰ ਕੁਆਲਿਟੀ ਕਰਾ ਦੀ ਚੈੱਕ। ਓਏ ਖੜੀ ਜੀ ਤਾਂ ਮੈਨੂੰ ਐ ਲੱਗੀ ਵੀ ਜਿਵੇਂ ਬਾਈ ਕਹਿੰਦੀ ਵੀ ਇੰਨਾ ਦੁੱਧ ਦੇ ਦੂ ਯਾਰ, ਪਰ ਲੱਗਦੀ ਆ ਕੁਆਲਿਟੀ ਵਾਲੀ।
ਨਾ
ਸੂਆ ਤੀਜਾ, ਕਿੰਨੇ ਦਿਨ ਕੱਢਦੀ ਬਾਈ?
ਘੱਟੋ ਘੱਟ ਹਫਤਾ ਕੱਢ ਜੂ ਬਾਈ,
ਲੈ ਤੋਰ ਦੇ ਖੋਲ ਕੇ। ਇੱਕ ਹਫਤਾ ਪੈਂਡਿੰਗ ਆ।
ਹਫਤਾ ਆਰਾਮ। ਹਾਂਜੀ
ਸੂਆ ਸੂੰਦੀ ਆ ਬਾਈ ਕਹਿੰਦਾ ਤੀਜਾ, ਤੇ ਸਿੰਗ ਆ ਗਿਆ ਗੋਲ।
ਹਾਂਜੀ
ਤੇ ਇੱਕ ਖਾਸ ਗੱਲ ਇਹ ਮੱਝ ਦੀ ਹੋਰ ਆ ਵੀ ਬੱਚੇ ਬਹੁਤ ਕਮਾਲ ਦੇ ਪਾਉਂਦੀ ਆ। ਉਹ ਝੋਟੀ ਖੜੀ ਆ ਗੈਰੀ ਮਗਰਲੇ ਬੰਨੇ ਅਰਜਨ ਦੀ, ਉਹ ਤੇ ਮਾਰਦੀ ਕੈਮਰਾ। ਬਹੁਤ ਕਮਾਲ ਦੇ ਬੱਚੇ ਤਿਆਰ ਕਰੂਗੀ ਅੱਗੇ ਜਾ ਕੇ। ਤੇ ਬਾਕੀ ਤੁਹਾਨੂੰ ਤੁਰਦੀ ਦੀ ਕਰਾ ਦਾਂਗੇ ਜੱਜਮੈਂਟ। ਲੈ ਸੱਜਣੋ, ਇੱਥੋਂ ਕਰ ਸਕਦੇ ਹੋ ਚੈੱਕ। ਮੱਝ ਆ ਗਈ ਘਰੇਲੂ, ਥੋੜਾ ਜਿਹਾ ਡਰਦੀ ਆ, ਪਰ ਥਣ ਲੇਵੇ ਦੀ ਇਹ ਕਹਿ ਸਕਦਾ ਯਾਰ ਬਾਹਲੀ ਕਮਾਲ ਦੀ ਮੱਝ ਆ। ਥਣ ਇਹਨੂੰ ਦੂਰਾ ਲੱਗਿਆ। ਤੇ ਬਾਕੀ ਹਾਈਟ ਆ ਗਈ ਮੀਡੀਅਮ, ਜਾਨ ਆ ਗਈ ਫੁੱਲ। ਤੇ ਦੁੱਧ ਬਾਈ ਕਿੰਨਾ ਕੁ ਪਾਉਂਦੀ ਆ ਇਹ?
ਬਾਈ ਦੁੱਧ ਆਰਾਮ ਨਾਲ ਅਠਾਰਾਂ ਲੀਟਰ ਪਾਊਗੀ ਖੁੱਲਾ, ਅਠਾਰਾਂ ਪਲੱਸ
ਅਠਾਰਾਂ। ਦੂਜੇ ਸੂਏ ਕਿੰਨਾ, ਦੂਜੇ ਸੂਏ ਕਿੰਨਾ ਕੁ ਪਿਆ ਤਾ?
ਸੋਲਾਂ ਸਤਾਰਾਂ ਦਿੱਤਾ ਵੀਰੇ
ਠੀਕ ਆ ਗੱਲ। ਆ ਲੈ ਆ ਲੈ ਆ ਲੈ ਆ ਲਿਆ, ਕੋਈ ਗੱਲ ਨਹੀਂ। ਆ ਦੂਜੇ ਸੂਏ ਬਾਈ ਕਹਿੰਦਾ ਦੁੱਧ ਦਿੱਤਾ ਸੋਲਾਂ ਤੋਂ ਸਤਾਰਾਂ ਲੀਟਰ, ਵੀ ਅਠਾਰਾਂ ਲੀਟਰ ਵਾਲਾ ਦਾ ਕੰਮ ਇਹ ਮੰਨ ਲਓ ਵੀ ਪੱਕਾ ਜੀ ਹੋਊਗਾ ਕੰਮ, ਕਿਉਂਕਿ ਥੋੜਾ ਜਿਹਾ ਡਰਦੀ ਆ, ਘਰੇਲੂ ਪਸ਼ੂ ਆ ਗਏ। ਇਧਰਲੇ ਬੰਨੇ ਬਾਈ ਕਹਿੰਦਾ ਘੱਟ ਆਉਂਦੇ ਆ ਸੱਜਣਾ। ਤੇ ਥਣਾ ਥੁਣਾ ਦੀ ਗਾਰੰਟੀ ਰਹੂਗੀ ਬਾਈ?
ਐਨ ਵੀਰੇ, ਗਰੰਟੀ ਆ ਆਪਣੀ ਜਮੀ ਓਕੇ ਆ।
ਸ਼ਰਲਾ ਛੇਟਾ ਟਾਇਟ ਫੈਟ ਸੌ ਦੀ ਸੌ।
ਹਾਂਜੀ ਹਾਂ, ਓਕੇ ਰਿਪੋਰਟ।
ਤੇ ਦੁੱਧ ਪਾ ਦੂ ਸੋਲਾਂ ਸਤਾਰਾਂ ਤੋਂ ਅਠਾਰਾਂ।
ਹਾਂ ਅਠਾਰਾਂ ਲੀਟਰ ਖੁੱਲਾ ਪਾਊ ਆਰਾਮ ਨਾਲ, ਅਠਾਰਾਂ ਲੀਟਰ ਆਰਾਮ ਨਾਲ ਖੁੱਲਾ ਪਾਊ ਬਾਈ।
ਕੇਰਾਂ ਹੋਰ ਘੁਮਾ ਦਿਆ ਇਹਨੂੰ ਫਿਰ। ਠੀਕ ਹੈ ਗੱਲ। ਲੈ ਕੇਰਾਂ ਸੱਜਣੋਂ ਤੁਹਾਨੂੰ ਤੋਰ ਕੇ ਹੋਰ ਦਿਖਾ ਦੇਣਾ।
ਆਇਆ ਆਇਆ,
ਥੋੜਾ ਜਿਹਾ ਪਤਾ ਕੀ ਆ, ਡਰਦੀ ਆ ਝੋਟੀ, ਉਹਦੇ ਕਰਕੇ ਆ ਕੰਮ। ਆਪਣੀ ਕੋਸ਼ਿਸ਼ ਇਹ ਹੁੰਦੀ ਹੁੰਦੀ ਆ ਵੀ ਪਸ਼ੂ ਨੂੰ ਹਰੇਕ ਪੱਖ ਤੋਂ ਦਿਖਾ ਦਈਏ। ਘਰੇਲੂ ਸੱਜਣਾ, ਕੋਈ ਵਪਾਰ ਵਾਲਾ ਕੰਮ ਨਹੀਂ ਕਰਦੀ ਆ ਬਾਈ ਇਹ।
ਘਰ ਦੀ ਬਾਈ ਝੋਟੀ ਆ।
ਕਹਿ ਲਈਏ ਵੀ ਕੱਟੀ ਤਿਆਰ ਕਰੀ ਹੋਈ ਹੈ।
ਹਾਂ ਸਾਰੀਆਂ ਮਤਲਬ ਘਰ ਦੀ ਨੇ ਮੈਸਾਂ, ਅਸੀਂ ਵਪਾਰ ਦਾ ਕੰਮ ਤਾਂ ਕਰਦੇ ਨਹੀਂ ਬਾਈ।
ਠੀਕ ਹੈ ਗੱਲ, ਕੋਈ ਖਰੀਦੀ। ਠੀਕ ਹੈ ਗੱਲ। ਕੋਈ ਬਾਈ ਕਹਿੰਦਾ ਮੱਝ ਇਹਨਾਂ 'ਚ ਖਰੀਦੀ ਨਹੀਂ ਹੋਈ, ਸਾਰਾ ਮਾਲ ਹੀ ਕਹਿ ਲਈਏ ਘਰ ਦਾ ਮਾਲ ਹੀ ਆ ਗਿਆ। ਤੇ ਸਿੰਗ ਦੀ ਗੋਲ, ਥੋੜਾ ਜਿਹਾ ਕਹਿ ਲਈਏ ਨਾ ਵੀ ਥੋੜਾ ਜਿਹਾ ਬਾਈ ਡਰਦੀ ਆ, ਉੱਪਰਾ ਜਿਹਾ ਮਨਾਉਂਦੀ ਆ ਥੋੜਾ ਜਿਹਾ ਕਹਿ ਲਈਏ, ਜਿਵੇਂ ਕਹਿ ਦਈਏ।
ਹਾਂ ਬਸ ਸਾਡੇ ਬੰਦੇ ਘੱਟ ਆਉਂਦੇ ਨੇ ਬਾਈ, ਹੈਂ ਵਪਾਰ ਦਾ ਕੰਮ ਕਰਦੇ ਨਹੀਂ, ਘਰੇਲੂ ਕੰਮ ਆ ਬਸ।
ਠੀਕ ਠੀਕ ਹੈ ਗੱਲ। ਵੀ ਦੁੱਧ ਦੂਜੇ ਸੂਏ ਕਿੰਨਾ, ਦੂਜੇ ਸੂਏ ਕਿੰਨਾ ਦੁੱਧ ਪਾਇਆ ਜਮਾ ਜੈਨੂਅਨ?
ਐਨ ਸੀਲ ਆ, ਕੋਈ ਹੋ ਨਹੀਂ ਵਧੀਆ ਵੀਰੇ। ਦੂਜੇ ਸੂਏ ਸੋਲਾਂ ਲੀਟਰ ਵਧੀਆ ਪਾਇਆ।
ਸੋਲਾਂ। ਵੀ ਐਤਕੀ ਇਹ ਮੰਨ ਲਾ ਵੀ ਦੋ ਕਿਲੋ ਦੀ ਆਸ ਹੈਗੀ ਆ।
ਹਾਂਜੀ ਹਾਂ, ਅਠਾਰਾਂ ਆਰਾਮ ਨਾਲ। ਹਾਂਜੀ ਹਾਂ
ਉਹੀ ਗੱਲ ਆ, ਜੇ ਵੇਚਣ ਵਾਲੇ ਸੱਜਣ ਕੋਲੇ ਹੁੰਦੀ ਸਿੰਗ ਸੁੰਗ ਕਰਾ ਕੇ ਵੀ ਸੂਆ ਦੂਜੀ ਦੂਜੇ ਹੀ ਰਹਿਣਾ ਦੀ ਇਹਨੇ।
ਹਾਂ, ਐਂ ਤਾਂ ਕੋਈ ਮਰਜ਼ੀ ਕਰੀਏ ਵੀਰੇ।
ਤੇ ਜਿਹੜਾ ਸੀਮਨ ਇਹਦੇ ਲੱਗਿਆ ਦੀ ਡਿਟੇਲ ਦੱਸ ਦਾਂਗੇ।
ਹਾਂਜੀ ਉਹਦਾ ਬਸ ਭਰਿਆ ਹੋਇਆ, ਉਹਦੇ ਬਾਰੇ ਨਹੀਂ ਪਤਾ ਜੀ।
ਠੀਕ ਹੈ, ਡਾਕਟਰ ਨੂੰ ਪੁੱਛ ਕੇ ਲੈ ਕੇ।
ਵਧੀਆ, ਹਾਂ ਵਧੀਆ ਭਰਿਆ ਹੈ ਵੀਰੇ।
ਠੀਕ ਆ, ਪਿਛਲੀ ਵਾਰੀ ਇਹਦੇ ਪਿਛਲੇ ਵਾਰੀ ਕਰੀ ਮਾਰਨੀ ਕੈਮਰਾ, ਪਿਛਲੇ ਵਾਰੀ ਬਾਈ ਕਹਿੰਦਾ ਅਰਜਨ ਕੁੰਗੜ ਦਾ ਲਵਾਇਆ ਸੀ, ਸੀਮਨ ਚੰਗਾ ਹੀ ਲੱਗਿਆ।
ਪਿਛਲੇ ਵਾਰੀ ਵੀ ਅਰਜਨ ਦਾ ਸੀਗਾ। ਹਾਂ, ਅਰਜਨ ਨੇ ਕੱਟੀ ਹੈਗੀ।
ਉਹ ਜੇ ਸਿੱਕਾ ਲੱਭ ਗਿਆ ਬਾਈ ਕਹਿੰਦਾ ਦੱਸ ਦਾਂਗੇ ਜਾਂ ਡਾਕਟਰ ਨਾਲ ਗੱਲਬਾਤ ਕਰਕੇ ਦੱਸ ਦੇਣਗੇ।
ਹਾਂ
ਤੇ ਬਾਈ ਇਹਦਾ ਰੇਟ ਕੀ ਰਹੂਗਾ?
ਵੀਰੇ, ਰੇਟ ਕੁਛ ਮਰਜ਼ੀ ਕਰਾ ਲਓ, ਰੇਟ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ।
ਹਾਂਜੀ, ਇੱਕ ਪੈਂਹਠ ਜਮੇ ਫਿਕਸ।
ਹਾਂਜੀ,
ਕਿੰਨੇ ਦੇ ਦਾਂਗੇ ਵੀ ਜੀ ਛੋਟੇ ਮੰਨ ਲੈ ਸੌ ਰੁਪਿਆ ਛੋਟੇ ਮੰਨ ਲੈ ਵੀ ਪੰਜ ਸੌ ਮੰਨ ਲੈ, ਮਰਜ਼ੀ ਵਾਲੀ
ਬਸ ਲੈਣ ਦੇਣ ਵਾਲੀ ਕੰਮ ਆ ਬਾਈ, ਹੋਰ ਤਾਂ ਕੀ ਹੈ।
ਜਮੇ। ਠੀਕ ਆ ਵੀ ਛੋਟ ਛੱਪਾ ਜਿਹਾ ਚੋਂ ਕਰ ਦਾਂਗੇ।
ਹਾਂਜੀ ਹਾਂ ਹਾਂ, ਥੋੜ੍ਹਾ ਐਂ ਤਾਂ ਕਰ ਦਾਂਗੇ, ਮਨ ਤੇ ਕਰ ਦਾਂਗੇ, ਮਨ ਤੇ ਕਰ ਦਾਂਗੇ।
ਠੀਕ ਠੀਕ ਆ ਗੱਲ ਆ। ਥੋੜਾ ਬਹੁਤਾ ਮਾਨਤਾਨ ਛੋਟ ਬਾਈ ਕਹਿੰਦਾ ਹੋ ਜੂ, ਪਰ ਉਹ ਨਾ ਤੁਸੀਂ ਮੰਨਿਓ ਵੀ ਜੇ ਬਾਈ ਨੇ ਇੱਕ ਪੈਂਹਠ ਕਹਤਾ ਵੀ ਇੱਕ ਪੈਂਤੀ ਚਾਲੀ ਵਾਲਾ ਕੇਸ ਇਹਦਾ ਹੋ ਜੂਗਾ, ਕਿਉਂਕਿ ਬਾਈ ਹੋਰਾਂ ਦਾ ਕੰਮ ਆ ਜ਼ਿਆਦਾ ਖੇਤੀਬਾੜੀ ਦੇ ਨਾਲ ਰਿਲੇਟਡ ਆ, ਬਿਜੀ ਰਹਿੰਦਾ ਕੰਮ ਆ।
ਹੂੰ ਹਾਂਜੀ ਹਾਂ।
ਫੋਨ ਬਾਈ ਕਹਿੰਦਾ ਸੀਰੀਅਸ ਸੱਜਣੀ ਲਾਇਓ। ਆ ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਬਾਈ ਨੜਿਨਵੇਂ ਇੱਕ ਤਰਤਾਲੀ ਸਤਵੰਜਾ ਨੌ ਸੌ ਪੱਚੀ।
ਹਾਂ, ਨੜਿਨਵੇਂ ਇੱਕ ਤਰਤਾਲੀ ਸਤਵੰਜਾ ਨੌ ਸੌ ਪੱਚੀ ਬਾਈ ਦਾ ਨੰਬਰ ਆ, ਪਿੰਡ ਖੁਰਾਣਾ, ਤਹਿਸੀਲ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।